ਕਿਸਾਨਾਂ ਲਈ ਬੜਾ ਤੇ ਮਜ਼ਦੂਰਾਂ ਲਈ, ਛੋਟੇ ਮੁਲਾਜ਼ਮਾਂ ਲਈ, ਦੁਕਾਨਦਾਰਾਂ ਲਈ ਬੜਾ ਤਾਨਾਸ਼ਾਹੀ ਪ੍ਰਧਾਨ ਮੰਤਰੀ ਜਿਹੜਾ ਸਾਬਤ ਹੋਇਆ ਕਿ ਉਹਨੂੰ ਭਜਾਉਣਾ ਆਪਾਂ ਦੇਸ਼ ਦੇ ਵਿੱਚੋਂ। ਕਿ ਸਾਡੀ ਵੀ ਅਪੀਲ ਇਹ ਆ ਵੀ ਬੀਜੇਪੀ ਨੂੰ ਵੋਟ ਨਾ ਕੋਈ ਬੰਦਾ ਕਰੇ, ਹੋਰ ਜਿਹੜੀ ਪਾਰਟੀ ਕਿਸੇ ਨੂੰ ਕੋਈ ਚੰਗੀ ਲੱਗਦੀ ਹੈ ਤਾਂ ਵੋਟ ਆਪਦੀ ਪਾ ਲੇ। ਪਰ ਜੇ ਕਿਸਾਨ ਤੇ ਖੇਤ ਮਜ਼ਦੂਰ ਇਹ ਕਹਵੇ ਵੀ ਨਰਿੰਦਰ ਮੋਦੀ ਦੀ ਸਰਕਾਰ ਦੁਬਾਰਾ ਆ ਗਈ, ਨਾ ਤਾਂ ਮੁੜ ਕੇ ਇਲੈਕਸ਼ਨ ਹੋਣਾ ਤੇ ਨਾ ਕੋਈ ਵੋਟ ਦਾ ਹੱਕ ਰਹਿ ਜਾਣਾ, ਕਿਉਂਕਿ ਇਹੋ ਜਿਹੇ ਕਾਨੂੰਨ ਲੈ ਕੇ ਆਏ ਆ ਜਿਹੜੇ 3-3 ਮਹੀਨੇ ਜਿਹੜੇ ਹਵਾਲਾਤ ਦੇ ਵਿੱਚ ਹੀ ਬੰਦੇ ਨੂੰ ਨਾ ਕੋਈ ਅਪੀਲ ਨਾ ਦਲੀਲ ਕਿਤੇ ਕੱਟੀ ਜਾਊਗੀ। ਅੱਜ ਕਿਸਾਨੀ ਬੈਠੀ ਹੈ, ਜਿਹੜਾ ਸਰਮਾਏਦਾਰੀ ਨੇ ਚਿੱਕਾਂ ਦਾ ਬੜਾ ਹਮਲਾ ਬੋਲਿਆ ਹੋਇਆ। ਦੋ ਤਿੰਨ ਜੇਲ੍ਹਾਂ ਮੇਰੇ ਹਿਸਾਬ ਦੇ ਨਾਲ ਤਾਂ ਬਠਿੰਡਾ ਜੇਲ੍ਹ ਤੇ ਮੁਕਤਸਰ ਜੇਲ੍ਹ, ਘੱਟ ਤੋਂ ਘੱਟ ਸਭ ਤੋਂ ਵੱਧ ਬਠਿੰਡਾ ਜੇਲ੍ਹ ਦੇ ਵਿੱਚ ਜਿਹੜੇ ਚਿੱਕਾਂ ਨਾਲ ਸਜ਼ਾ ਹੋਈ ਆ।
ਭੈਣ ਭਰਾ, 21 ਤਰੀਕ ਨੂੰ ਆਪਾਂ ਸਭ ਨਾਲੋਂ ਜ਼ਿਆਦਾ ਆਪਣੀ ਜਥੇਬੰਦੀ ਵੱਲੋਂ, ਕੁੱਲ ਹਿੰਦ ਕਿਸਾਨ ਸਭਾ ਵੱਲੋਂ ਆਪਾਂ ਉੱਥੇ ਪਹੁੰਚਣਾ ਹੈ ਤੇ ਸਾਰੀਆਂ ਹੀ ਜਥੇਬੰਦੀਆਂ ਨੇ ਪਹੁੰਚਣਾ ਹੈ ਸੰਯੁਕਤ ਮੋਰਚੇ ਦੀਆਂ ਨੇ, ਪਰ ਆਪਾਂ ਆਪਦੀ ਜਥੇਬੰਦੀ ਵੱਲੋਂ ਹਾਜ਼ਰੀ ਲਵਾਉਣੀ ਹੈ, ਵੱਧ ਤੋਂ ਵੱਧ ਜਾ ਕੇ ਹਾਜ਼ਰੀ ਲਵਾਈਏ। ਬਾਕੀ ਜਿਹੜੇ ਵਿਚਾਰ ਹੋਣਗੇ ਉਹ ਆਪਣੇ ਉੱਥੇ ਲੀਡਰ ਸਾਹਿਬਾਨ ਦੱਸਣਗੇ। ਜੋ ਉਹਨਾਂ ਨੇ ਆਪਾਂ ਨੂੰ ਆਦੇਸ਼ ਕੀਤਾ ਉਸ ਹਿਸਾਬ ਨਾਲ ਆਪਾਂ ਚੱਲਣਾ ਹੈ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਇੱਕ
ਸਹਿਜਾਨੰਦ ਸਰਸਵਤੀ ਨੇ ਲਖਨਊ ਦੇ ਵਿੱਚ ਇਸ ਦੀ ਨੀਂਹ ਰੱਖੀ ਸੀ ਤੇ ਉਹ ਪਹਿਲੇ ਪ੍ਰਧਾਨ ਬਣੇ ਸੀ। ਅੰਗਰੇਜ਼ੀ ਰਾਜ ਦੇ ਦੌਰਾਨ ਜਦੋਂ ਕਿਸਾਨਾਂ ਤੇ ਅਥਾਹ ਜ਼ੁਲਮ ਹੁੰਦਾ ਸੀ, ਜਿੱਥੇ ਅਸੀਂ ਦੇਸ਼ ਦੀ ਆਜ਼ਾਦੀ ਲਈ ਲੜ ਰਹੇ ਸੀ, ਉੱਥੇ ਉਹਨਾਂ ਨੇ ਸੋਚਿਆ ਵੀ ਕਿਸਾਨੀ ਦਾ ਜਿਹੜਾ ਸਾਡਾ ਮਜ਼ਦੂਰਾਂ ਦਾ ਵਰਗ ਪੀੜਤ ਹੈ, ਇਹ ਇਹਨਾਂ ਵਾਸਤੇ ਵੀ ਇੱਕ ਜਥੇਬੰਦੀ ਚਾਹੀਦੀ ਹੈ ਜਿਹੜੀ ਇਹਨਾਂ ਦੀ ਗੱਲ ਕਰੇ, ਇਹਨਾਂ ਦੇ ਮੁੱਦਿਆਂ ਦੀ ਗੱਲ ਕਰੇ। 1936 ਤੋਂ ਲੈ ਕੇ ਜਥੇਬੰਦੀ ਨੇ, ਚਾਹੇ ਉਹ ਦੇਸ਼ ਦੀ ਆਜ਼ਾਦੀ ਦਾ ਘੋਲ ਸੀ, ਅੰਗਰੇਜ਼ਾਂ ਦੇ ਸਮੇਂ ਵਾਰੀ-ਵਾਰੀ ਟੈਕਸਾਂ ਦੇ ਵਿਰੋਧ ਦੇ ਵਿੱਚ ਜਾਂ ਉਹਨਾਂ ਦੇ ਜ਼ੁਲਮਾਂ ਦੇ ਵਿਰੋਧ ਦੇ ਵਿੱਚ, ਉਹਨਾਂ ਦੁਆਰਾ ਖੇਤੀ ਨੂੰ ਖਤਮ ਕਰਨ ਦੇ ਵਿਰੋਧ ਦੇ ਵਿੱਚ ਜਥੇਬੰਦੀ ਨੇ ਸ਼ਾਨਦਾਰ ਰੋਲ ਨਿਭਾਇਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਹੁਤੀ ਜ਼ਮੀਨ ਸੀ ਜਿਹੜੀ, ਉਹ ਵੱਖ-ਵੱਖ ਰਿਆਸਤਾਂ ਜਾਂ ਅੰਗਰੇਜ਼ੀ ਰਾਜ ਦੇ ਵਿੱਚ ਕੋਈ ਚੌਧਰੀਆਂ ਕੋਲੇ ਸੀ, ਕੋਈ ਰਜਵਾੜਿਆਂ ਕੋਲੇ ਸੀ, ਕਿਤੇ ਸਿੱਧੀਆਂ ਰਿਆਸਤਾਂ ਜਿਵੇਂ ਸਾਡੇ ਪਿੰਡ ਫਰੀਦਕੋਟ ਹਲਕੇ 'ਚ ਪੈਂਦੇ, ਫਰੀਦਕੋਟ ਰਿਆਸਤ 'ਚ ਪੈਂਦੇ ਸੀ, ਉਹ ਸਿੱਧੀ ਰਾਜੇ ਦੇ ਨਾਂ ਹੀ ਸੀ ਤੇ ਉੱਥੇ ਪਰਜਾ ਮੰਡਲ ਦੀ ਲਹਿਰ ਚੱਲੀ। ਤੇ ਇੱਧਰ ਪਟਿਆਲਾ, ਨਾਭਾ, ਇਹਨਾਂ ਰਿਆਸਤਾਂ ਦੇ ਵਿੱਚ ਜਿਹੜੀ ਮੁਜ਼ਾਰੇ ਸੀ, ਸਾਰੇ ਕਿਸਾਨ ਸੀ ਜਿਹੜੇ, ਕੋਈ ਮਾਲਕ ਹੈ ਹੀ ਨਹੀਂ ਸੀਗਾ। ਬੜਾ ਤਿੱਖਾ ਸੰਘਰਸ਼ ਚੱਲਿਆ ਤੇ ਉੱਥੇ 18 ਲੱਖ ਏਕੜ ਜ਼ਮੀਨ ਹੈ ਜਿਹੜੀ ਇਸ ਜਥੇਬੰਦੀ ਨੇ, ਤੇਜਾ ਸਿੰਘ ਸੁਤੰਤਰ, ਜਿਨ੍ਹਾਂ ਦਾ ਤੁਸੀਂ ਅਕਸਰ ਹੀ ਨਾਂ ਸੁਣਿਆ, ਬਾਅਦ ਚ ਮੈਂਬਰ ਪਾਰਲੀਮੈਂਟ ਵੀ ਬਣੇ ਤੇ ਪਾਰਲੀਮੈਂਟ ਦੇ ਵਿੱਚ ਤਕਰੀਰ ਕਰਦਿਆਂ ਹੀ ਉਹਨਾਂ ਨੇ ਮਤਲਬ ਕਿ ਆਖਰੀ ਸਵਾਸ ਆਪਦੇ ਲਏ ਸੀ। ਤੇ ਜਦੋਂ ਉਹਨਾਂ ਦਾ ਝੋਲਾ ਉੱਥੇ ਫਰੋਲਿਆ ਗਿਆ ਸੀ ਤੇ ਇੰਦਰਾ ਗਾਂਧੀ ਵੀ ਉਸ ਸਮੇਂ ਦੀ ਪ੍ਰਾਈਮ ਮਿਨਿਸਟਰ ਇਹ ਦੇਖ ਕੇ ਹੈਰਾਨ ਰਹਿ ਗਈ ਸੀ ਵੀ ਉਸ ਝੋਲੇ ਦੇ ਵਿੱਚ ਵੀ ਉਹਨਾਂ ਦੀਆਂ ਪੌਣੇ 'ਚ ਬੰਨ੍ਹੀਆਂ ਹੋਈਆਂ ਰੋਟੀਆਂ ਤੇ ਉਹਦੇ ਉੱਤੇ ਅਚਾਰ ਦੀ ਫਾੜੀ। ਇੰਨਾ ਸਾਦੀ ਜ਼ਿੰਦਗੀ ਮਤਲਬ ਕਿ ਉਸ ਲੀਡਰ ਦੀ ਸੀ। ਤੇ ਉਹ ਇੰਦਰਾ ਗਾਂਧੀ ਨੇ ਸ਼ਰਧਾਂਜਲੀ ਦਿੰਦਿਆਂ ਹੋਇਆਂ ਕਿਹਾ ਵੀ ਪਾਰਲੀਮਾਨੀ ਇਤਿਹਾਸ ਦੇ ਵਿੱਚ ਮੈਂ ਇਹ ਪਹਿਲਾ ਬੰਦਾ, ਪਹਿਲਾ ਵਿਅਕਤੀ ਇਹੋ ਜਿਹਾ ਦੇਖਿਆ ਵੀ ਜਿਹੜਾ ਇੰਨਾ ਸਾਦਾ, ਮਤਲਬ ਕਿ ਕੋਈ ਉਸ ਨੂੰ ਪਾਰਲੀਮੈਂਟ ਦੇ ਵਿੱਚ ਮੁਫਤ ਰੋਟੀ ਮਿਲਦੀ ਸੀ ਉਸ ਸਮੇਂ ਦਾ, ਹੁਣ ਤਾਂ ਚਲੋ 5-10 ਰੁਪਈਏ ਹੁਣ ਵੀ ਮੁਫਤ ਵਾਂਗੂ ਹੀ ਹੈ। ਤੇ ਇਹ ਤਾਂ ਲੋਕਾਂ ਲਈ ਰੋਟੀ ਮਹਿੰਗੀ ਹੋ ਗਈ, ਪਾਰਲੀਮੈਂਟ 'ਚ ਮੈਂਬਰਾਂ ਵਾਸਤੇ ਤਾਂ ਅਜੇ ਵੀ ਰੋਟੀ 10 ਰੁਪਈਏ ਥਾਲੀ, 20 ਰੁਪਈਏ ਮਿਲਦੀ ਹੈ। ਤੇ ਉੱਥੇ ਵੀ ਉਹ ਰੋਟੀ ਆਪਦੀ ਲੈ ਕੇ ਜਾ ਰਿਹਾ ਸੀ। ਇਹੋ ਜਿਹੇ ਯੋਧੇ ਜੰਗੀਰ ਸਿੰਘ ਜੋਗਾ, ਧਰਮ ਸਿੰਘ ਫੱਕਰ, ਜਿਨ੍ਹਾਂ ਨੇ ਇਹ ਐਜੀਟੇਸ਼ਨ ਮਤਲਬ ਕਿ ਬੰਦੂਕਾਂ ਚੱਕ ਕੇ ਤੱਕ ਵੀ ਉਹਨਾਂ ਨੂੰ ਲੜਨੀ ਪਈ ਤੇ ਮੁਜ਼ਾਰਾ ਜਿਹੜੀ ਕਿਸਾਨੀ ਸੀ ਸਾਰੀ ਉਸ ਨੂੰ ਮਾਲਕ ਬਣਾਇਆ। ਇਸੇ ਤਰ੍ਹਾਂ ਹੀ ਪਰਜਾ ਮੰਡਲ ਦੇ ਵਿੱਚ ਮਤਲਬ ਕਿ ਆਪਣੇ ਜਿਹੜੇ ਫਰੀਦਕੋਟ ਰਿਆਸਤ ਸੀ ਜਾਂ ਦੂਜੀਆਂ ਰਿਆਸਤਾਂ ਸੀ, ਉਹਨਾਂ 'ਚ ਵੀ ਬੜਾ ਵੱਡਾ ਜਥੇਬੰਦੀ ਦਾ ਰੋਲ ਰਿਹਾ। ਤੇ ਉਸ ਤੋਂ ਬਾਅਦ ਇਹ ਸਾਰੇ ਸਾਥੀ ਜੰਗੀਰ ਸਿੰਘ ਜੋਗੇ ਵਰਗੇ ਖੁਦ ਜੇਲ੍ਹਾਂ 'ਚ ਬੈਠੇ ਇਹ ਮਤਲਬ ਕਿ ਬਣ ਗਏ ਸੀਗੇ MLA। ਤੇ ਜਦੋਂ ਸਰਕਾਰ ਬਣੀ ਕਾਂਗਰਸ ਦੀ, ਤਾਂ ਉਦੋਂ ਇਹਨਾਂ ਦਾ ਡਿਸਪਿਊਟ ਸੀ ਦੋ ਗਰੁੱਪਾਂ ਦਾ, ਤੇ ਉਹਨਾਂ ਨੇ ਕਿਹਾ ਵੀ ਅਸੀਂ ਉਸ ਬੰਦੇ ਦੀ, ਤਿੰਨ ਬੰਦੇ ਜਿੱਤੇ ਸੀ ਇਹ ਕਿਸਾਨ ਲਹਿਰ ਵੱਲੋਂ, ਅਸੀਂ ਉਸ ਬੰਦੇ ਨੂੰ ਮੁੱਖ ਮੰਤਰੀ ਬਣਾਵਾਂਗੇ ਜਿਹੜਾ ਕਿਸਾਨਾਂ ਦੀ ਜ਼ਮੀਨ ਦੀ ਮਾਲਕੀ ਉਹਨਾਂ ਦੇ ਨਾਂ ਕਰੂਗਾ, ਵੀ ਮਤਲਬ ਕਿ ਮੁਜ਼ਾਰਿਆਂ ਨੂੰ ਮਾਲਕ ਬਣਾਊਗਾ। ਤੇ ਫਿਰ ਉਸ ਸਮੇਂ ਮਤਲਬ ਕਿ ਮੁੱਖ ਮੰਤਰੀ ਨੇ ਪ੍ਰਵਾਨ ਕੀਤਾ, ਤਾਂ ਇਹ ਬਿੱਲ ਪਾਸ ਹੋਇਆ ਤੇ ਕਿਸਾਨਾਂ ਨੂੰ ਮੇਰਾ ਖਿਆਲ 1 ਰੁਪਈਆ ਸ਼ਾਇਦ ਮਤਲਬ ਪ੍ਰਤੀ ਏਕੜ ਭਰ ਕੇ ਤੇ ਉਹ ਸਾਰੇ ਮਾਲਕ ਕਿਸਾਨੀ ਬਣੇ। ਪਹਿਲਾਂ ਆਪਾਂ ਮਾਲਕ ਨਹੀਂ ਹੁੰਦੇ ਸੀ ਜ਼ਮੀਨਾਂ ਦੇ। ਅੰਗਰੇਜ਼ੀ ਰਾਜ ਦੇ ਦੌਰਾਨ ਕੋਈ ਸਿੱਧੀ ਰਾਜੇ ਦੇ ਅਧੀਨ ਹੁੰਦੀ ਸੀ, ਕੋਈ ਪਿੰਡ ਦੇ ਮਤਲਬ ਕਿ ਚੌਧਰੀਆਂ ਕੋਲੇ ਹੁੰਦੀ ਸੀ। ਤੇ ਚੌਧਰੀ ਕਿਵੇਂ ਬਣਦੇ ਸੀ, ਇਹ ਤਾਂ ਦੂਜੇ ਪਾਸੇ ਗੱਲ ਜਾਊ ਆਪਾਂ ਲੰਬਾ, ਜਿਵੇਂ ਰਾਜੇ ਚੌਧਰੀ ਬਣਾਉਂਦੇ ਰਹੇ ਆ ਸਾਰੇ ਰਿਸ਼ਤੇ ਨਾਤੇ ਕਰਕੇ ਉਹਨਾਂ ਨਾਲ, ਇਸ ਤਰ੍ਹਾਂ ਦੇ ਮਤਲਬ ਕਿ ਸਾਰਾ ਕੁਝ ਹੀ ਵੱਡੇ ਛੋਟੇ ਚੱਲਦਾ ਰਿਹਾ। ਤੇ ਸਾਥੀਓ, ਇਹ ਜਥੇਬੰਦੀ ਦਾ ਇਤਿਹਾਸ ਹੈ। ਉਸ ਤੋਂ ਬਾਅਦ ਜਦੋਂ ਪ੍ਰਤਾਪ ਸਿੰਘ ਕੈਰੋਂ ਨੇ ਮਤਲਬ ਕਿ ਭਾਖੜਾ ਡੈਮ ਬਣਨ ਤੋਂ ਬਾਅਦ ਖੁਸ਼ ਹੈਸੀਅਤ ਟੈਕਸ ਲਾਇਆ, ਉਦੋਂ ਜਥੇਬੰਦੀ ਦਾ ਬੜਾ ਵੱਡਾ ਰੋਲ ਲਿਆ। ਜਥੇਬੰਦੀ ਅਗਵਾਈ ਕਰਦੀ ਸੀ ਤੇ ਪਿੰਡਾਂ ਦੇ ਵਿੱਚੋਂ ਜਿਹੜੇ ਅਕਾਲੀ ਦਲ ਦੇ, ਕਾਂਗਰਸ ਦੇ ਮੈਂਬਰ, ਸਰਪੰਚ ਹੁੰਦੇ ਸੀ, ਉਹ ਵੀ ਜਥੇਬੰਦੀ ਦੀ ਅਗਵਾਈ 'ਚ ਜੇਲ੍ਹਾਂ ਦੇ ਵਿੱਚ ਜਾ ਕੇ, ਮਤਲਬ ਗ੍ਰਿਫਤਾਰੀਆਂ ਦੇ ਕੇ ਜੇਲ੍ਹਾਂ 'ਚ ਜਾਂਦੇ ਰਹੇ। ਤੇ ਕੈਰੋਂ ਐਡਾ ਮਤਲਬ ਸਖਤ ਮੁੱਖ ਮੰਤਰੀ ਸੀ ਤੇ ਉਹਨੂੰ ਉਹ ਟੈਕਸ ਵਾਪਸ ਲੈਣਾ ਪਿਆ। ਉੱਥੋਂ ਅੱਗੇ ਆ ਕੇ ਜਿੰਨੇ ਜ਼ਮੀਨੀ ਘੋਲ ਹੈ ਅੱਜ ਤੱਕ ਦੇ, ਚਾਹੇ ਉਹ ਟਰਾਈਡੈਂਟ ਦਾ ਸੀ, ਧੌਲਾ ਛੰਨਾ ਦਾ ਸੀ, ਉਹਨਾਂ ਦੇ ਵਿੱਚ ਵੀ ਜਥੇਬੰਦੀ ਦਾ ਰੋਲ ਰਿਹਾ ਸੀ, ਜੇਲ੍ਹਾਂ 'ਚ ਗਏ। ਖੁਦ ਮੈਂ ਪਹਿਲੀ ਵਾਰੀ ਮਤਲਬ ਕਿ 15, ਘੱਟ ਹੀ ਦੇ, 15 ਦਿਨ ਮੈਂ ਵੀ ਮਤਲਬ ਕਿ ਪਹਿਲੀ ਵਾਰੀ ਮੈਨੂੰ ਜੇਲ੍ਹ ਜਾਣ ਦਾ ਮੌਕਾ ਮਿਲਿਆ ਬਠਿੰਡੇ ਤੋਂ ਦਸੰਬਰ 2006 ਦੇ ਵਿੱਚ। ਤੇ ਉਸ ਤੋਂ ਬਾਅਦ ਦਿੱਲੀ ਅੰਦੋਲਨ ਚੱਲਿਆ ਤੇ ਦਿੱਲੀ ਅੰਦੋਲਨ 'ਚ ਤੁਹਾਡੇ ਚੋਂ ਬਹੁਤੇ ਉਹ ਹੋਣਗੇ ਵੀ ਜਿਹੜੇ ਖੁਦ ਸਾਡੇ ਨਾਲ ਜਾਂਦੇ ਰਹੇ। ਆਪਾਂ ਐਵੇਂ ਖੁਦ ਆਪਦੀ ਵਡਿਆਈ ਆਪ ਕਰਕੇ, ਮੈਂ ਜਥੇਬੰਦੀ ਦੀ ਗੱਲ ਕਰ ਰਿਹਾ ਸਿਰਫ, ਵੀ ਜਥੇਬੰਦੀ ਇੱਕ ਨਿਰਣਾਇਕ, ਸੂਝਵਾਨ ਤੇ ਸ਼ਾਨਦਾਰ ਰੋਲ ਹੈ ਜਿਹੜਾ ਉਹ ਕਿਸਾਨੀ ਸੰਘਰਸ਼ 'ਚ ਨਿਭਾ ਰਹੀ ਹੈ। ਉਸ ਤੋਂ ਅੱਗੇ ਜਿਹੜੀ ਸਾਥੀ ਨੇ ਅਣਜਾਣ ਜੀ ਬਾਰੇ ਗੱਲ ਕੀਤੀ ਸੀ, ਸਾਥੀ ਅਤੁਲ ਅਣਜਾਣ ਜਿਹੜੇ ਕਿ ਸਾਡੇ ਨੈਸ਼ਨਲ ਜਨਰਲ ਸੈਕਟਰੀ ਸੀਗੇ ਕਿਸਾਨ ਸਭਾ ਦੇ, ਸਾਨੂੰ ਬੜਾ ਘਾਟਾ ਪਿਆ ਉਹਨਾਂ ਦਾ। ਉਹ ਸਟੂਡੈਂਟ ਜੀਵਨ ਤੋਂ ਮਤਲਬ ਕਿ ਲੋਕਾਂ ਦੀ ਲੜਾਈ ਦੇ ਵਿੱਚ ਪੈ ਗਏ ਸੀਗੇ। ਸਟੂਡੈਂਟਾਂ ਦੇ ਪ੍ਰਧਾਨ ਰਹੇ, ਲਖਨਊ ਯੂਨੀਵਰਸਿਟੀ ਦੇ ਪ੍ਰਧਾਨ ਰਹੇ, ਉਸ ਤੋਂ ਬਾਅਦ overall All India Student Federation ਦੇ ਪ੍ਰਧਾਨ ਰਹੇ ਤੇ ਫਿਰ ਉਹ ਕਿਸਾਨ ਸਭਾ ਦੇ ਜਨਰਲ ਸੈਕਟਰੀ ਬਣੇ। ਉਹਨਾਂ ਨੇ ਪੂਰੇ ਦੇਸ਼ ਦੇ ਵਿੱਚ ਕਿਸਾਨੀ ਦੇ ਵਿੱਚ ਬਹੁਤ ਵੱਡਾ, ਵਿਸਤਾਰ ਚ ਪਤਾ ਹੈ ਜਾਂ ਨਹੀਂ ਹੈ ਵੀ ਡਾਕਟਰ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਲਾਗੂ ਕਰੋ। ਇਹ ਗੱਲ ਹਰ ਇੱਕ ਦੇ ਕਿਸਾਨ ਨੂੰ ਪਤਾ ਵੀ ਡਾਕਟਰ ਸਵਾਮੀਨਾਥਨ, ਆਮ ਮਤਲਬ ਕਿ ਉਹਨੂੰ ਇੰਨਾ ਭਾਵੇਂ ਵਿਆਖਿਆ ਨਾ ਪਤਾ ਹੋਵੇ ਕੌਣ ਸਵਾਮੀਨਾਥਨ ਸੀ, ਕੀ ਉਹਦੀਆਂ ਸਿਫਾਰਸ਼ਾਂ ਸੀ, ਉਹਨੇ ਕੀ ਮੰਗਿਆ ਸੀ ਸਾਡੇ ਵਾਸਤੇ, ਉਹਦੀ ਐਡੀ ਮੋਟੀ ਰਿਪੋਰਟ ਹੈ ਜਿਹੜੀ ਕਿ ਮਤਲਬ ਕਿ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਬਣੀ ਸੀ। ਉਸ ਕਮਿਸ਼ਨ ਦਾ ਇੱਕੋ ਇੱਕ ਜਿਹੜਾ ਕਿਸਾਨ ਆਗੂ ਕੋਈ ਨੁਮਾਇੰਦਾ ਸੀ, ਉਹ ਅਤੁਲ ਅਣਜਾਣ ਸੀ। ਤੇ ਉਹ ਡਾਕਟਰ ਸਵਾਮੀਨਾਥਨ ਵਾਲੀ ਰਿਪੋਰਟ ਹੈ ਜਿਹੜੀ ਲਗਭਗ ਅੱਧੀ ਰਿਪੋਰਟ, ਉਹਦੇ 'ਚ ਬਹੁਤ ਸਾਰੇ ਪੱਖ ਹੈ ਰਿਪੋਰਟ ਦੇ, ਕਿਸਾਨੀ ਬਾਰੇ, ਬਾਗਬਾਨੀ ਬਾਰੇ, ਮੱਛਲੀ ਫਾਰਮ ਬਾਰੇ, ਜਿੰਨਾ ਟੋਟਲ ਸਾਡਾ ਢਾਂਚਾ ਦੇਸ਼ ਦਾ, ਉਹਦੇ ਸਾਰੇ ਕਾਸੇ ਬਾਰੇ ਆ ਉਹ, ਪਸ਼ੂ ਪਾਲਣ ਬਾਰੇ ਤੇ ਕਿਸਾਨੀ ਬਾਰੇ ਜਿੰਨੀ ਰਿਪੋਰਟ ਮਤਲਬ ਉਹ ਲਿਖੀ ਗਈ ਹੈ, ਉਹਦੇ ਚੋਂ ਅੱਧੀ ਤੋਂ ਬਾਹਲੀ ਮਤਲਬ ਕਿ ਅਣਜਾਣ ਜੀ ਦੀ ਲਿਖੀ ਹੋਈ ਰਿਪੋਰਟ ਹੈ, ਕਿਉਂਕਿ ਸਾਡੀ ਅਕਸਰ ਹੀ ਗੱਲਬਾਤ ਹੁੰਦੀ ਰਹਿੰਦੀ ਸੀ। ਉਹ ਰਿਪੋਰਟ ਦੇ ਵਿੱਚ ਇੱਕੋ ਨੁਕਤਾ ਮੈਂ ਤੁਹਾਨੂੰ ਦੱਸਣਾ ਜਿਹੜਾ ਤੁਹਾਡੇ ਧਿਆਨ 'ਚ ਹੋਣਾ ਚਾਹੀਦਾ ਵੀ ਅਸੀਂ ਕੀ ਮੰਗਦੇ ਹਾਂ। ਉਸ ਦੇ ਵਿੱਚ ਅਸੀਂ ਜਦੋਂ ਰਿਪੋਰਟ, ਦੇਸ਼ ਦੇ ਵਿੱਚ ਖੁਦਕੁਸ਼ੀਆਂ ਹੋਈਆਂ, ਸੰਘਰਸ਼ ਤੇਜ਼ ਹੋਇਆ, ਤਾਂ ਸਰਕਾਰ ਨੂੰ ਇੱਕ ਕਮਿਸ਼ਨ ਬਿਠਾਉਣਾ ਪਿਆ ਜਿਹਦਾ ਨਾਂ ਸੀ ਡਾਕਟਰ ਸਵਾਮੀਨਾਥਨ, ਜਿਹੜਾ ਯੂਨੀਵਰਸਿਟੀ ਦੇ ਮਤਲਬ ਕਿ ਸੀਗੇ, ਉਹ ਡਾਕਟਰ ਸੀ ਇੱਕ। ਉਹਨਾਂ ਨੇ ਇਹ ਸਿਫਾਰਿਸ਼ ਕੀਤੀ ਸੀ ਵੀ ਕਿਸਾਨ ਮਤਲਬ ਕਿ ਘਾਟੇ 'ਚ ਜਾ ਰਿਹਾ, ਖੇਤੀ ਘਾਟੇ 'ਚ ਹੈ, ਖਰਚਾ ਬਾਹਲਾ ਹੈ, ਉਹਨੂੰ ਆਮਦਨ ਓਨੀ ਹੋ ਨਹੀਂ ਰਹੀ, ਇਸ ਕਰਕੇ ਉਹ ਖੁਦਕੁਸ਼ੀਆਂ ਕਰ ਰਿਹਾ। ਇਸ ਕਰਕੇ ਕੀ ਕਰਨਾ ਚਾਹੀਦਾ ਹੈ? ਕਰਨਾ ਇਹ
ਹਾਂਜੀ ਸਰ, ਤੁਸੀਂ ਅੱਜ ਮੀਟਿੰਗ ਕੀਤੀ, ਕਿਹੜੇ ਜਥੇਬੰਦੀ ਵੱਲੋਂ ਕੀਤੀ ਹੈ ਤੇ ਕੀ ਸੰਦੇਸ਼ ਪਿੰਡਾਂ ਦੇ ਵਿੱਚ ਲੈ ਕੇ ਆਏ ਹੋ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਇੱਥੇ ਮੁਕਤਸਰ ਜ਼ਿਲ੍ਹੇ ਦੇ ਕੁੱਲ ਹਿੰਦ ਕਿਸਾਨ ਸਭਾ ਦੇ ਸਾਥੀਆਂ ਦੀ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਅਸੀਂ ਸਾਡਾ ਜਿਹੜਾ ਕਰੰਟ ਦਾ ਮੁੱਦਾ ਹੈ, ਜਗਰਾਉਂ ਦੇ ਵਿੱਚ 21 ਤਰੀਕ ਨੂੰ ਕਿਸਾਨ ਮਹਾਪੰਚਾਇਤ ਹੋ ਰਹੀ ਹੈ, ਜਿਹੜੀ ਜਦੋਂ ਤੋਂ ਦਿੱਲੀ ਮੋਰਚਾ ਚੱਲਿਆ, ਬੀਜੇਪੀ ਸਰਕਾਰ ਦੇ ਵਿਰੁੱਧ ਅੰਦੋਲਨ ਸ਼ੁਰੂ ਹੋਇਆ ਸੀ, ਉਦੋਂ ਤੋਂ ਲੈ ਕੇ ਅਸੀਂ ਤੇ ਹੁਣ ਇਲੈਕਸ਼ਨ ਦੇ ਸਮੇਂ ਖਾਸ ਕਰਕੇ ਬੀਜੇਪੀ ਦੇ ਵਿਰੋਧ ਦਾ ਅਸੀਂ ਸੱਦਾ ਦਿੱਤਾ ਹੈ। ਤੇ ਉਸ ਨੂੰ ਕਿਉਂਕਿ ਬੀਜੇਪੀ ਨੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਬਹੁਤ ਸਾਰੇ ਕਿਸਾਨ ਲਗਭਗ ਦਿੱਲੀ ਮੋਰਚੇ 750 ਤੇ ਉਸ ਤੋਂ ਬਾਅਦ ਵੀ ਲਗਾਤਾਰ ਜ਼ੁਲਮ ਕਰ ਰਹੀ ਹੈ। ਸ਼ੰਭੂ ਬਾਰਡਰ ਤੇ ਜਿਵੇਂ ਨੌਜਵਾਨ ਕਿਸਾਨ ਨੂੰ ਗੋਲੀ ਮਾਰੀ ਗਈ, ਤੇ ਇਹਨਾਂ ਮੁੱਦਿਆਂ ਨੂੰ, ਐਮਐਸਪੀ ਨੂੰ ਲੈ ਕੇ, ਕਰਜ਼ਾ ਮਾਫੀ ਨੂੰ ਲੈ ਕੇ ਜੋ ਮੁਹਿੰਮ ਲਗਾਤਾਰ ਚੱਲ ਰਹੀ ਹੈ, ਉਸ ਨੂੰ ਲੈ ਕੇ ਅਸੀਂ 21 ਨੂੰ ਜਿਹੜੀ ਕਿਸਾਨ ਮਹਾਪੰਚਾਇਤ, ਜਿਹਦੇ ਵਿੱਚ ਅਸੀਂ ਸੱਦਾ ਦੇਣਾ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਵੀ ਬੀਜੇਪੀ ਦਾ ਵਿਰੋਧ ਕਰੋ, ਇਸ ਨੂੰ ਸੱਤਾ ਤੋਂ ਦੂਰ ਕਰੋ, ਇਸ ਨੂੰ ਨੰਗਿਆ ਕਰੋ ਲੋਕਾਂ 'ਚ ਵੀ ਕਿਵੇਂ ਸਮਾਜ ਦੇ ਵੱਖ-ਵੱਖ ਵਰਗਾਂ ਨੂੰ ਲੜਾ ਰਹੀ ਹੈ, ਕਦੇ ਕਿਸਾਨਾਂ ਨੂੰ ਮਜ਼ਦੂਰਾਂ ਨਾਲ, ਕਦੇ ਆੜ੍ਹਤੀਆਂ ਨਾਲ, ਉਹਨਾਂ ਦੇ ਜਾਤੀਗਤ ਮਸਲੇ ਪੈਦਾ ਕਰਕੇ, ਉਹਨਾਂ ਦੇ ਕਾਰੋਬਾਰੀ ਮਸਲੇ ਪੈਦਾ ਕਰਕੇ। ਤੇ ਇਸ ਦੇ ਵਾਸਤੇ ਅਸੀਂ ਇਹ ਮੀਟਿੰਗ ਕੀਤੀ ਹੈ ਤੇ ਅਸੀਂ ਹੁਣ ਸਾਥੀਆਂ ਨੇ ਵਿਸ਼ਵਾਸ ਦਿਵਾਇਆ ਵੀ ਵੱਡੀ ਗਿਣਤੀ ਦੇ ਵਿੱਚ 21 ਤਰੀਕ ਨੂੰ ਬੱਸਾਂ ਭਰ ਕੇ ਤੇ ਸਾਡੀ ਕੁੱਲ ਹਿੰਦ ਕਿਸਾਨ ਸਭਾ ਦੇ ਵਰਕਰ ਹੈ ਜਿਹੜੇ, ਉਹ ਜਗਰਾਉਂ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣਗੇ।
ਸਰ, ਇਹ ਵੀ ਪਿੰਡ ਦੀਆਂ ਇਕਾਈਆਂ ਨੂੰ ਜੋੜਨ ਵਾਸਤੇ ਵੀ ਅੱਜ ਇਹ ਮੀਟਿੰਗ ਦੇ ਵਿੱਚ ਮੁੱਦਾ ਰੱਖਿਆ ਗਿਆ?
ਹਾਂ, ਬਿਲਕੁਲ, ਬਹੁਤ ਸਾਰੀਆਂ ਇਕਾਈਆਂ ਇਸ ਮੀਟਿੰਗ ਦੇ ਵਿੱਚ ਅੱਜ ਆਈਆਂ ਸੀਗੀਆਂ ਤੇ ਉਹਨਾਂ ਨੂੰ ਮਤਲਬ ਕਿ ਇਹ ਵੀ ਮੁੱਦਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਥੇਬੰਦੀ ਦੀ ਵੱਖ ਨਵੇਂ ਪਿੰਡਾਂ ਦੇ ਵਿੱਚ ਮੈਂਬਰਸ਼ਿਪ ਕਰਕੇ ਜਾਂ ਜਿਨ੍ਹਾਂ ਪਿੰਡਾਂ 'ਚ ਮੈਂਬਰਸ਼ਿਪ ਘੱਟ ਹੈ ਹੋਰ ਕਰਕੇ ਸਾਥੀ ਉੱਥੇ ਇਕਾਈਆਂ ਬਣਾਉਣ ਤਾਂ ਕਿ ਜਥੇਬੰਦੀ ਨੂੰ ਮਜ਼ਬੂਤ ਕੀਤਾ ਜਾ ਸਕੇ। ਇੱਕ ਮੁੱਦੇ ਨੇ ਜੋ ਕਿਸਾਨੀ ਦੇ, ਉਹਨਾਂ ਦੇ ਉੱਪਰ ਵੀ ਗੱਲ ਹੋਈ ਤੇ ਕਿ ਕਿਵੇਂ ਕਿਵੇਂ ਅਸੀਂ ਮੁੱਦਿਆਂ ਨੂੰ ਸਮਝਣਾ ਹੈ, ਕਿਵੇਂ ਉਸ ਤੇ ਲੜਾਈ ਲੜਨੀ ਹੈ, ਸਾਡਾ ਸੰਘਰਸ਼ ਦੀ ਰੂਪਰੇਖਾ ਕੀ ਹੋਣੀ ਚਾਹੀਦੀ ਹੈ ਤੇ ਇਸ ਸੰਘਰਸ਼ ਦੇ ਨਾਲ ਨਾਲ ਜੇ ਕੁਝ ਗਲਤ ਹੋ ਰਿਹਾ ਹੈ ਤਾਂ ਉਸ ਤੋਂ ਅਸੀਂ ਕਿਵੇਂ ਬਚਣਾ ਹੈ, ਤਾਂ ਇਹ ਸਾਰੀਆਂ ਗੱਲਾਂ ਅੱਜ ਦੀ ਮੀਟਿੰਗ 'ਚ ਹੋਈਆਂ।
ਇੱਕ ਲੋਕ ਸਭਾ ਫਰੀਦਕੋਟ ਤੋਂ ਹੰਸਰਾਜ ਹੰਸ ਦੇ ਵੱਲੋਂ ਇੱਕ ਬਿਆਨ ਬੜਾ ਹੀ ਚਰਚਾ ਦੇ ਵਿੱਚ ਬਣਿਆ ਹੋਇਆ ਹੈ ਕਿ 1 ਤਰੀਕ ਨੂੰ, 1 ਜੂਨ ਨੂੰ ਵੋਟਾਂ ਪੈ ਜਾਣੀਆਂ, 2 ਜੂਨ ਨੂੰ ਜਿਹੜੇ ਵੀ ਕਿਸਾਨ ਮੇਰਾ ਵਿਰੋਧ ਕਰ ਰਹੇ ਹੈ, ਮੈਂ ਸਾਰੇ ਅੰਦਰ ਤੁਣਵਾ ਦੇਣੇ।
ਦੇਖੋ, ਜਿਹੜਾ ਹੰਸਰਾਜ ਹੈ ਨਾ, ਉਹਨੇ ਇੱਕ ਬੁਰਕਾ ਪਾਇਆ ਹੋਇਆ ਹੈ ਵੀ ਸ਼ਰੀਫ ਪੁਣੇ ਦਾ, ਇੱਕ ਫਕੀਰ ਪੁਣੇ ਦਾ, ਪਰ ਉਹ ਸੱਤਾ ਦਾ ਇੰਨਾ ਭੁੱਖਾ ਬੰਦਾ ਹੈ ਵੀ ਉਹਨੇ ਬੀਜੇਪੀ ਦਾ ਮੈਂਬਰ ਪਾਰਲੀਮੈਂਟ ਬਣਨ ਤੱਕ ਹੀ, ਬਣਨ ਤੋਂ ਬਾਅਦ ਤਾਂ 5 ਸਾਲ ਹੋ ਗਏ, ਬਣਨ ਤੱਕ ਉਹਨੇ ਤਿੰਨ ਪਾਰਟੀਆਂ ਬਦਲ ਲਈਆਂ ਸੀ। ਪਹਿਲਾਂ ਉਹ ਅਕਾਲੀ ਦਲ 'ਚ ਸ਼ਾਮਲ ਹੋਇਆ, ਉਧਰੋਂ ਚੋਣ ਲੜੀ, ਫਿਰ ਉਹ ਕਾਂਗਰਸ 'ਚ ਸ਼ਾਮਲ ਹੋ ਗਿਆ, ਉਧਰੋਂ ਜਲਦੀ ਜਲਦੀ ਮੈਂਬਰ ਪਾਰਲੀਮੈਂਟ ਬਣਨ ਨੂੰ ਫਿਰਦਾ ਸੀ, ਫਿਰ ਬੀਜੇਪੀ 'ਚ ਆ ਗਿਆ। ਮੈਨੂੰ ਇਹ ਯਕੀਨ ਹੈ ਵੀ ਜੇਕਰ ਉਹ ਬੀਜੇਪੀ 'ਚ ਮੈਂਬਰ ਪਾਰਲੀਮੈਂਟ ਨਾ ਬਣ ਪਾਉਂਦਾ ਤਾਂ ਉਹਨੇ ਚੌਥੀ ਪੰਜਵੀਂ ਪਾਰਟੀ 'ਚ ਹੋ ਸਕਦਾ ਹੁਣ ਨੂੰ 10 ਬਦਲ ਲੈਂਦਾ। ਇੱਕ ਤਾਂ ਇਹ ਗੱਲ, ਉਹ ਬੰਦਾ ਫਕੀਰੀ ਦਾ ਭੇਸ ਬਣਾ ਕੇ, ਅਮੀਰ ਬੰਦਾ ਉਹ ਤਕੜਾ ਤੇ ਪੈਸੇ ਵਾਲਾ, ਜਿਹੜਾ ਕਿ ਘੱਟੋ ਘੱਟ 80 ਲੱਖ ਦੀ ਗੱਡੀ ਤੇ ਉਹ ਚੜ੍ਹਦਾ ਹੈ ਤੇ ਗਰੀਬ ਮਜ਼ਦੂਰ ਦਾ ਪੁੱਤ ਕਹਿੰਦਾ ਆਪਣੇ ਆਪ ਨੂੰ ਤੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਉਹ ਜਾਤੀਗਤ ਤੌਰ ਤੇ ਕਿਸਾਨਾਂ ਤੇ ਮਜ਼ਦੂਰਾਂ ਦੇ ਟਕਰਾਅ ਕਰਾਉਣੇ ਚਾਹੁੰਦਾ ਹੈ ਤੇ ਇਸ ਤੋਂ ਉਸ ਨੂੰ ਬਾਜ਼ ਆਉਣਾ ਚਾਹੀਦਾ ਹੈ। ਕਿਸਾਨਾਂ ਬਾਰੇ ਜਿਹੜੀ ਮਾੜੀ ਸ਼ਬਦਾਵਲੀ ਵਰਤਦਾ ਹੈ, ਉਸ ਤੋਂ ਬਾਜ਼ ਆਵੇ, ਨਹੀਂ ਅਸੀਂ ਉਸ ਦੀਆਂ ਕੱਲੀ ਕੱਲੀ ਗੱਲ ਨੂੰ ਪਿੰਡ ਪਿੰਡ ਜਾ ਕੇ ਨੰਗਿਆ ਕਰਾਂਗੇ, ਕਿਉਂਕਿ ਉਹ ਇੱਕ ਪਾਸੇ ਬੀਜੇਪੀ ਨੂੰ ਮਜ਼ਦੂਰਾਂ ਦੀ ਰਾਖੀ ਕਹਿ ਰਿਹਾ, ਪਰ ਮੈਂ ਕਹਿੰਦਾ ਬੀਜੇਪੀ ਹੈ ਜਿਹੜੀ, ਉਹਦੀ ਵਿਚਾਰਧਾਰਾ ਮਨੂਵਾਦੀ ਵਿਚਾਰਧਾਰਾ, ਆਰਐਸਐਸ ਦੀ ਵਿਚਾਰਧਾਰਾ ਤੇ ਟਿਕੀ ਹੋਈ ਹੈ, ਜਿਹੜੀ ਕਿ ਸਮਾਜ ਦੇ ਦੱਬੇ ਕੁਚਲੇ ਮਜ਼ਦੂਰ ਤੇ ਦਲਿਤ ਲੋਕਾਂ ਨੂੰ ਪਿਛਲੇ 5000 ਸਾਲ ਤੋਂ ਉਹਨਾਂ ਤੇ ਜ਼ੁਲਮ ਕਰ ਰਹੀ ਹੈ, ਉਹਨਾਂ ਤੇ ਹਰ ਇੱਕ ਤਰੀਕੇ ਨਾਲ, ਮਤਲਬ ਕਿ ਖੇਤਰਾਂ ਦੇ ਵਿੱਚ। ਹੁਣ ਬੀਜੇਪੀ ਦੇਸ਼ ਦੇ ਵਿੱਚ ਇਸ ਜਿਹੜੀ ਰਿਜ਼ਰਵੇਸ਼ਨ ਇਹਨਾਂ ਵਰਗਾਂ ਨੂੰ ਮਿਲੀ ਹੋਈ ਹੈ, ਉਹਨੂੰ ਖਤਮ ਕਰਨ ਵਾਸਤੇ ਸੰਵਿਧਾਨ ਨੂੰ ਬਦਲਣ ਤੁਰੀ ਹੋਈ ਹੈ, ਲੋਕਾਂ ਦੇ ਰਾਈਟ ਖੋਹਣ ਵਾਸਤੇ ਤੁਰੀ ਹੋਈ ਹੈ, ਸਟੇਟਾਂ ਦੇ ਅਧਿਕਾਰ ਖੋਹਣ ਵਾਸਤੇ ਤੁਰੀ ਹੋਈ ਹੈ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ